ਕੰਨੀਂ ਮੁੰਦਰਾਂ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਕੰਨੀਂ ਮੁੰਦਰਾਂ ਪਵਾ ਕੇ ਰਾਂਝਾ ਜੋਗੀ ਹੋ ਗਿਆ। ਸੋ ਜੁੜੇ ਰਹੋ ਅੱਜ ਨਵੇਂ ਬਲੌਗ ਦੀ ਸ਼ੁਰੂਆਤ 'ਚ। ਪਰਮਾਤਮਾ ਸਭ ਦਾ ਸਵੇਰ ਬਹੁਤ ਚੰਗਾ ਤੇ ਸ਼ੁਭ ਸੁਨੇਹਾ ਲੈ ਕੇ ਆਵੇ। ਤੁਸੀਂ ਜੁੜੇ ਹੋ blasterjodi channel, subscribe ਕਰ ਲਓ, ਸ਼ੇਅਰ ਕਰ ਲਓ, ਲਾਈਕ ਕਰ ਦਿਓ, ਖਿੱਚ ਕੇ ਮਿੱਤਰੋ ਸਪੋਰਟ ਕਰੋ। ਡਾਊਨ ਟੂ ਅਰਥ ਇਨਸਾਨ ਆ ਅਸੀਂ, ਮਿਹਨਤ ਕਰਦੇ ਆ, ਸਾਰੇ ਮਿਹਨਤ ਕਰਦੇ ਆ, ਮਿਹਨਤ ਕਰਿਆ ਕਰੋ। ਪਰਮਾਤਮਾ ਪਤਾ ਨਹੀਂ ਕਿਹੜੇ ਵੇਲੇ ਕਿੱਥੇ ਬਾਂਹ ਫੜ ਲੈਂਦਾ, ਇਸ ਕਰਕੇ ਮਿਹਨਤ ਨਾ ਛੱਡਿਆ ਕਰੋ। ਇਹ ਤਾਂ ਸਬਰ ਪਰਖਣਾ ਪੈਂਦਾ ਵਾਹਿਗੁਰੂ ਦਾ, ਬਹੁਤ ਵੱਡਾ ਗਾ। ਤੇ ਚੱਲਦੇ ਰਿਹਾ ਕਰੋ, ਹੌਲੀ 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 ਚੱਲਦੇ ਰਿਹਾ ਕਰੋ, ਮਾਲਕ ਸੁਣਦਾ ਇੱਕ ਦਿਨ, ਜਿਵੇਂ ਸਾਡੀ ਸੁਣੀ ਆ। ਇਸ ਕਰਕੇ ਤੇ ਕਹਿਣ ਵਾਂਗੂ ਘਾਟੇ ਵਾਧੇ ਨਾ ਦੇਖਿਆ ਕਰੋ। ਚੱਲਦੇ ਦਾ ਨਾਂ ਗੱਡੀ ਆ ਮਿੱਤਰੋ, ਤੇ ਢਹਿੰਦੇ ਦਾ ਨਾਂ ਗੱਡੀ ਨਹੀਂ ਹੈਗਾ।
ਮੈਨੂੰ ਜਮਾ ਹੀ ਯਾਦ ਨਹੀਂ ਕੌਣ ਸੀਗੀ।
ਡਿੱਗੀ ਪੇਂਟ ਕਰਾਉਣੀ ਹੈ।
हमारे ईशा मॉडल जी पहुंच चुके हैं हमारे लिए चने लेके। आप बहुत बहुत धन्यवाद आपका, आपने हमें चने खिलाए, वो भी प्याज डाल के।
ਕੰਮ ਚੱਲੇ ਨਹੀਂ ਭੈਣ ਚੋਦਾ।
Thank you बहुत बहुत।
ਅਰੇ ਸਿਸਟਮ ਫੇਰ ਗੱਲ ਕਰੀਂ ਫੇਰ ਜਦੋਂ ਨਵੰਬਰ ਦੇ ਪ੍ਰੋਗਰਾਮਾਂ ਤੋਂ ਬਾਅਦ।
ਆਹ ਸੇਵਾ ਬੜੀ ਹੋਈ ਆ।
ਆਹ ਵਰਡਿੰਗ ਤਾਂ ਫੇਰ ਬੋਲੇ ਕਰ।
ये बताओ ना कैसी बनी है?
ਐਂਡ
ਹਾਲੇ ਤਾਂ ਸ਼ੁਰੂ ਹੋ ਰਿਹਾ ਕੰਮ, ਹਾਲੇ ਤਾਂ
ਸਵਾਦ ਬਣ ਰਹੇ ਨਾ?
पता ना।
ਸਵੇਰ ਸਵੇਰ ਐਨਰਜੀ ਮਿਲ ਰਹੀ ਹੈ ਮੈਨੂੰ। ਮੇਰਾ ਨਾ ਅੱਜ
ਹੋਰ
इसका शेकर चोरी हो गया।
ਸ਼ੇਕਰ ਚੋਰੀ ਹੋ ਗਿਆ ਕੱਲ੍ਹ ਸਾਡਾ, ਮੇਰਾ।
ਜੇ ਤਾਂ ਬੰਪਰ ਚੋਂ ਉੱਥੇ ਕਰਾ ਲਵਾਂ।
ਪੈਲਸ ਚੋਂ। ਇਸ ਕਰਕੇ ਮੇਰਾ ਪ੍ਰੋਟੀਨ ਆਇਆ ਨਹੀਂ, ਅੱਜ ਮੈਨੂੰ ਪ੍ਰੋਟੀਨ ਮਿਲ ਰਿਹਾ ਪਰ।
ਜੇ ਮੈਨੂੰ ਉੱਥੇ
thank you. आपका आज का सारा क्रेडिट आपको जाता है ईशा देओल जी।
Thank you.
बहुत बहुत thank you, thank you, thank
ਮੈਂ ਵੀ ਬੰਪਰ ਬੰਪਰ ਹੀ ਉੱਥੋਂ ਲਵਾ ਲੂੰ ਫਿਰ।
ਤੂੰ ਲੈ ਕੇ ਆਈ ਨਾ।
ਈਸ਼ਾ
ਹੁਣ ਆਪਾਂ ਨੇ ਕਿਹੜਾ ਉਹ ਲਿਆਗਾ?
ਇਹ ਸਾਡੇ ਮੇਨ ਆਰਟਿਸਟ ਈਸ਼ਾ ਦਿਓਲ ਜੀ, ਪੰਜਾਬੀ ਇੰਡਸਟਰੀ।
ਨਹਾ ਕੇ ਨਹੀਂ ਆਉਂਦੇ।
ਹੋਰ।
ਪੰਜਾਬੀ ਇੰਡਸਟਰੀ ਦੇ ਮਾਡਲ ਈਸ਼ਾ ਦਿਓਲ, ਇਹ ਨਹਾ ਕੇ ਨਹੀਂ ਆਉਂਦੇ।
ਕਦੇ ਵੀ ਨਹਾ ਕੇ ਨਹੀਂ ਆਉਂਦੀ, ਕਦੇ ਵੀ।
ਹਾਂ, ਮੈਨੂੰ ਨਾ ਮੈਂ ਉਹ ਮਾਰੀ ਸੀ ਵਿੱਚ ਆਪਣੇ
ਠੰਡ ਚ ਨਾ ਮਤਲਬ ਕਿ ਹੱਥ ਮਾਰ ਕੇ ਦੋ ਤਿੰਨ ਵਾਰੀ ਨਹਾਉਂਦੀ ਹੋਊਗੀ।
ਹਾਂ, ਸਹੀ ਗੱਲ।
ਪੂਰੀ ਠੰਡ ਚ।
ਮਤਲਬ ਬਈ ਕਲੇਮ ਲੈ ਲਓ।
ਉਧਰੋਂ।
ਇਹਨੂੰ ਗਰਮ ਪਾਣੀ ਵੀ ਕਰਕੇ ਦੇ ਦਿਓ ਪਰ।
ਸਾਡਾ ਬਾਈ ਤਾਂ 4 ਵਜੇ ਨਿਕਲ ਜਾਂਦਾ ਵਿਚਾਰਾ ਕੰਮ ਤੇ।
ਵਿਚਾਰਾ।
ਤੇ ਮੈਂ ਕਿਹਾ ਨਹੀਂ ਯਾਰ, ਫਿਰ ਮੈਨੂੰ ਵਿੱਚ
ਉਹ ਅੱਜ ਗੈਰ ਹਾਜ਼ਰ ਆ ਵਿੱਚ।
ਉਹ ਨਹੀਂ ਦਿੰਦੇ ਹੁੰਦੇ।
ਨਾਲ ਲਵਾਂਗੇ ਉਹਨੂੰ ਵੀ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਨਾਲ ਇਕੱਠੇ ਹੋਵਾਂ, ਪਰ ਹਾਂ ਹੱਥ ਨਹੀਂ ਹੋ ਜਾਂਗੇ, ਉਹਨੇ ਕਿੱਥੇ ਜਾਣਾ।
ਬਸ ਹਾਂ, ਉਹੀ ਗੱਲ ਆ। ਮੈਂ ਤਾਂ ਹੀ ਸੋਚਿਆ ਸੀ, ਮੈਂ ਕਿਹਾ ਵੀ ਹੁਣ ਅਸੀਂ ਉਹਦੇ 'ਚ ਹੀ ਕੰਮ ਕਰਵਾਵਾਂਗੇ।
ਇੰਨਾ ਕੁ ਤਾਂ ਫਰਜ਼
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸੋ ਛੋਟੇ ਸਾਹਿਬਜ਼ਾਦਿਆਂ ਦੀ ਧਰਤੀ ਸਰਹੰਦ, ਜਿੱਥੇ ਨੀਹਾਂ 'ਚ ਚਿਣਵਾਏ ਗਏ ਸੀ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ। ਸੋ ਸਰਹੰਦ ਫਤਿਹਗੜ੍ਹ ਸਾਹਿਬ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਲਓ ਜੀ, ਇੱਧਰ ਜਹਾਜ਼ ਹਵੇਲੀ ਟੋਡਰਮੱਲ ਦੀ ਹਵੇਲੀ ਆ, ਦੀਵਾਨ ਟੋਡਰਮੱਲ ਦੀ। ਸੋ ਜਿਹਨੇ ਮੋਹਰਾਂ ਵੇਚ ਕੇ ਆਪਣੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੇ ਉਹਦੇ ਨੂੰ ਸੰਸਕਾਰ ਲਈ, ਪਿੱਛੇ ਦਿਖਾਊਂਗਾ ਉਹਦੇ ਫਿਰ, ਸੰਸਕਾਰ ਲਈ ਜਗ੍ਹਾ ਖਰੀਦੀ ਸੀ।
ਵਾਈਟ ਦਾ ਘਰ ਜਾ ਸੀ।
ਨਹੀਂ ਨਹੀਂ, ਪਿੱਛੇ ਜਾ ਕੇ ਮੰਨੇ। ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ, ਸਾਰੇ ਇੱਥੇ ਇਤਿਹਾਸਕ ਜਗ੍ਹਾ ਹੀ ਨੇ ਸਾਰੀਆਂ। ਲਓ ਜੀ, ਇਹ ਆ ਗਏ ਮੋਤੀ ਰਾਮ ਜੀ ਦੀ, ਹਾਂ, ਮੋਤੀ ਰਾਮ ਜੀ ਦਾ ਗੁਰਦੁਆਰਾ ਸਾਹਿਬ ਆ ਗਿਆ। ਲਓ ਜੀ, ਪਿੱਛੇ ਬਾਬਾ ਮੋਤੀ ਮਹਿਰਾ ਜੀ ਦਾ ਗੁਰਦੁਆਰਾ ਸਾਹਿਬ ਸੀ, ਜਿੱਥੇ ਬਾਬਾ ਜੀ ਨੇ ਉਹਨਾਂ ਨੂੰ, ਬੱਚਿਆਂ ਨੂੰ ਆਪਣਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ। ਬਹੁਤ ਇਤਿਹਾਸਿਕ ਜਗ੍ਹਾ ਇਹ ਫਤਿਹਗੜ੍ਹ ਸਾਹਿਬ। ਲਓ ਜੀ, ਇਹ ਆ ਗਿਆ ਬਾਬਾ ਮੋਤੀ ਮਹਿਰਾ ਜੀ ਯਾਦਗਾਰ ਗੇਟ। ਅੱਧਾ ਅੱਧਾ ਕਿਲੋ ਖਾ ਕੇ ਛੋਲੇ ਉਹ ਬੈਠੀਆਂ ਨੇ ਪਿੱਛੇ ਲੇਟੀਆਂ। ਇਹਨੇ ਇਹ ਸ਼ੋਅ ਤੇ ਕਾਹਦੀਆਂ ਜਾਂਦੀਆਂ, ਇਹ ਤਾਂ ਉਹਦੇ ਕੋਲ ਜਾਂਦੀ ਨਹੀਂ, ਸੌਂ ਕੇ ਜਾਂਦੀਆਂ ਨੇ, ਆਉਂਦੀਆਂ ਵੀ। ਇੱਥੇ ਸਾਰਾ ਦਿਨ ਕੰਮ ਕਰਕੇ ਵੀ ਗੱਡੀ ਚਲਾਉਣੀ ਪੈਂਦੀ ਆ।
ਸਾਡੇ ਤੋਂ ਵੱਧ ਪੈਸੇ ਵੀ ਕਮਾਉਣਾ ਤਾਂ।
ਹਾਂ, ਪੈਸੇ ਕਮਾਉਣਾ। ईशा देओल जी, आप कोई बात ही नहीं कर रहे आज।
हाँ जी, बोलो, क्या बात करूँ मैं?
सुनाओ कोई।
ਈਸ਼ਾ ਹੁਣ ਜਾ ਕੇ ਸਮਾਨ ਤਾਰੂਗੀ, ਸਾਰਾ ਟੈਨਸ਼ਨ ਚ ਆ, ਕਿਉਂਕਿ ਪਿੱਛੇ ਜਿੰਨਾ ਸਮਾਨ ਪਿਆ ਹੈ, ਕਿੰਨਾ ਲਾਹੂੰਗੀ ਮੈਂ ਉੱਥੇ ਜਾ ਕੇ।
अच्छा, ठीक है।
ਈਸ਼ਾ ਟੈਨਸ਼ਨ ਚ ਆ।
ਕੁਲੀ ਨੰਬਰ
ਵੀਡੀਓ ਪਾਣ ਜੋਗਾ ਨਾ ਛੱਡੀ।
ਕੁਲੀ ਨੰਬਰ 1, ਕੁਲੀ ਨੰਬਰ 2।
ਹਾਂ, ਕੁਲੀ
ਇਹ ਨੰਬਰ 1, ਨੰਬਰ 2।
ਅੱਛਾ।
ਠੀਕ ਹੈ, ਮੈਂ ਕੁਲੀ ਨੰਬਰ 1, ਇਹ ਕੁਲੀ ਨੰਬਰ 2, ਵੀਰ ਕੁਲੀ ਨੰਬਰ 3, ਬਾਈ ਕੁਲੀ ਨੰਬਰ 4।
ਉਹ ਬਾਬਲਾ ਕੀ
ਕੁਛ ਤਾਂ ਬਾਈ ਨੂੰ ਵੀ ਫੜਾਵਾਂਗੇ।
ਕੀ?
ਆਏ ਨਹੀਂ, ਆਏ ਨਹੀਂ ਆਪਾਂ ਖਾ।
ਬਾਬਲਾ ਦਾ ਆਪਦਾ ਕੋਟ ਚਾ ਚੱਕ ਲੂ ਉਹਦੇ ਕੋਲੋਂ। ਹੈਂ ਬਾਬਲੇ, ਕਿੰਨੇ ਸਾਲਾਂ ਦਾ ਤੇਰੇ ਕੋਲ ਉਹ ਕੋਟ ਆ?
ਹੈਗਾ ਬਈ 8-10 ਸਾਲਾਂ ਦਾ।
ਜਦੋਂ ਜਦੋਂ ਦਾ ਸਾਡੇ ਨਾਲ ਆ, ਉਦੋਂ ਦਾ ਉਹੀ ਕੋਟ ਲਈ ਫਿਰਦਾ ਹੈ।
ਹਾਂ ਯਾਰ।
ਯਾਰ, ਸ਼ਰਮ ਮੰਨ ਯਾਰ ਤੂੰ।
ਬਾਈ, ਚੀਜ਼ ਦੇ ਪੈਸੇ ਤਾਂ ਪੂਰੇ ਹੋ ਲੈਣ ਦੋ। ਜਦੋਂ ਪੈਸੇ ਪੂਰੇ ਹੋ ਗਏ, ਫੇਰ ਹੀ ਛੱਡਾਂਗੇ।
ਨਾਲੇ ਇੱਕ ਅੱਧੀ ਤਾਂ ਆਰਗੇਨਾਈਜ਼ਰ ਬੰਦਿਆਂ ਨੂੰ ਗਿਫਟ ਵੀ ਦੇਣੀ ਚਾਹੀਦੀ ਆ।
ਗੱਲ ਤਾਂ ਹੋਈ ਆ ਨਾ।
ਅੱਛਾ।
ਕਿਉਂ ਬਾਈ?
ਹੋਰ।
ਕੋਈ ਨਾ, ਮੈਂ ਤੁਹਾਡੀ ਸਾਈਡ ਦਾ ਟੈਨਸ਼ਨ ਨਾ ਲਓ।
ਇਹ ਸਾਂਝੀ ਹੈ ਬਈ, ਤੁਹਾਡੇ ਤੇ ਮੇਰੇ ਦੇ।
ਹੈ?
ਸਾਂਝੀ ਹੈ।
ਸਾਂਝੀ ਹੈ।
ਮੈਂ ਤਾਂ ਸਾਰੇ ਦੀ ਸਾਂਝੀ ਆ।
ਮੇਰੇ ਭਰਾ ਇਹਦੇ ਕੋਲੋਂ ਮੇਰੇ ਖਿਲਾਫ ਤਾਂ ਖੜੀ ਹੁੰਦੀ ਹੈ, ਮੇਰੇ ਲਈ ਕਾਹਦੀ ਸਾਂਝੀ ਹੈ?
ਆਪਦੀ ਟੀਮ ਲਈ ਪਹਿਲਾਂ ਖੜਨਾ ਚਾਹੀਦਾ।
ਅੱਛਾ ਜੀ।
ਠੀਕ ਆ।
ਹਾਂਜੀ।
ਕਿਉਂਕਿ ਇਹ ਵੀ ਜਦੋਂ ਤੇਰੇ ਨਾਲ ਭਿੜਦੇ ਹੁੰਦੇ ਨਾ, ਪਹਿਲਾਂ ਕਾਜਲ ਨੂੰ ਹੀ ਫੜਦੇ ਆ, ਬਈ ਦੇਖੀ ਐਂ ਕਰਦਾ, ਬਈ ਦੇਖੀ ਐਂ ਕਰਦਾ। ਫਿਰ ਮੈਂ ਕੀ ਕਰਾਂ?
ਮੇਰਾ ਹਮਾਇਤੀ ਨਹੀਂ ਹੈਗਾ ਅੱਜ।
ਕੌਣ ਆ ਵੈਸੇ ਤੇਰਾ ਹਮਾਇਤੀ?
ਰਿਸ਼ੀ ਬਾਈ।
हाँ, सही बात है।
ਸਹੀ ਆ ਫਿਰ ਅੱਜ ਤਾਂ।
ਹਾਂ, ਨਹੀਂ ਹੈ।
ਅੱਜ ਤਾਂ ਸਹੀ ਆ ਫਿਰ।
ਸਹੀ ਹੈ, ਨਹੀਂ ਹੈ।
ਕੋਈ ਗੱਲ ਨਹੀਂ, ਉਹ ਵੀਡੀਓ 'ਚ ਵੀ ਆ ਜੂ ਵਿੱਚ।
ਸਵਾਦ ਹੀ ਆ ਗਿਆ।
ਬਾਈ ਕਰੀਂ ਕਮੈਂਟ ਮਾੜਾ ਜਿਹਾ, ਕਦੇ ਖੜ ਜਾ, ਆਉਣਾ ਮੈਂ ਐਂ ਕਹਦੇ।
ਅਸੀਂ ਨਹੀਂ ਡਰਦੇ।
ਨਾਲੇ ਈਸ਼ਾ ਦਾ ਉਹਦੀ ਸਾਹ ਚੜਾ ਜੂ ਵੀ ਆ ਗਿਆ ਰਿਸ਼ੂ।
ਨਹੀਂ, ਨਹੀਂ, ਨਹੀਂ।
ਅੱਜ ਤਾਂ ਆਜ਼ਾਦੀ ਚ ਆ, ਆਜ਼ਾਦੀ ਚ ਆ ਇਹ।
ਅਸੀਂ ਨਹੀਂ ਡਰਦੇ ਕਿਸੇ ਤੋਂ।
ਹਾਂ।
ਪਿੰਕ ਪਿੰਕ ਪਾਏ ਹੋਏ ਆ, ਫਾਲਤੂ ਨਹੀਂ, ਤਕੀਏ ਵੀ ਪਿੰਕ ਫੜੇ ਹੋਏ ਆ।
ਹਾਂ, ਅੱਛੀ ਮੈਚਿੰਗ ਕਰਕੇ ਸਰਾਣੇ ਰੱਖਦੇ ਨੇ।
ਤਕੀਏ ਵੀ ਮੈਚਿੰਗ ਲੈ ਕੇ ਆਏ ਆ।
ਆ ਗਈ SYL, ਜਿਹਨੇ ਜਟਾਣੇ ਨੇ ਲਾਇਆ ਸੀ ਨੱਕਾ ਇਹਨੂੰ। ਜਿਉਂਦਾ ਰਹਿ ਝੋਟਿਆ।
SYL।
ਹਾਂ, SYL ਨਹਿਰ ਆ ਸੀ ਉਹ। ਇਹਨੇ ਲਾਇਆ ਸੀ ਝੋਟੇ ਨੇ, ਸਾਡੇ ਨੇ ਨੱਕਾ ਲਾਇਆ ਸੀ ਇੱਥੇ ਜਟਾਣੇ ਨੇ।
ਪਾਣੀ।
ਆ ਜਟਾਣੇ ਦੀ ਤੁਹਾਨੂੰ ਮੈਂ ਗੱਲ ਦੱਸਦਾ, ਜਤਿੰਦਰ ਜਟਾਣੇ ਦੀ। ਤੇ ਉਹ ਇਨਸਾਨ ਵੀ ਐਡਾ ਕੁ ਸੀ, ਬਹੁਤ ਨੇਕ ਦਿਲ ਦਾ ਇਨਸਾਨ ਸੀ। ਉਹਨੇ ਨਾ ਆ ਕੇ ਉਰੇ ਜਿਹੜੇ ਕਰਮਚਾਰੀ ਕੰਮ ਕਰਦੇ ਸੀ, ਮੈਂ ਉਹਨਾਂ ਦਾ ਉਹ ਸੁਣੀ ਆ, ਸਾਰੀ ਬੁੱਕਸ ਵੀ ਪੜ੍ਹੀ ਆ ਉਹਦੀ। ਤੇ ਜਿਹੜੇ ਵੀ ਕਰਮਚਾਰੀ ਕੰਮ ਕਰਦੇ ਸੀ, ਉਹਨੂੰ ਘੱਟੋ ਘੱਟ ਉਹਨੇ 25 ਤੋਂ 26 ਵਾਰ ਗੇੜੇ ਮਾਰ ਮਾਰ ਕਿਹਾ ਸੀ ਵੀ ਠੇਕੇਦਾਰਾ ਤੂੰ ਇੱਥੇ ਕੰਮ ਬੰਦ ਕਰ ਦੇ, ਤੇ ਨਹੀਂ ਫਿਰ ਉਹਦੇ ਕਹਿਣ ਵਾਂਗੂ ਕੋਈ ਨਾ ਕੋਈ ਕੰਮ ਨਾ ਹੋ ਜਾਵੇ ਮੈਥੋਂ ਗਲਤ। ਤੇ ਠੇਕੇਦਾਰ ਨੇ ਉਹਨੂੰ ਕਿਹਾ ਸੀ, ਕਹਿੰਦਾ ਵੀ ਉਹ ਮਾਵਾਂ ਨੇ ਪੁੱਤ ਬੰਦ ਨੇ ਉਹਦੇ ਕਹਿਣੋਂ ਜੰਮਣੇ ਬੰਦ ਕਰਤੇ ਜਿਹੜਾ ਇਹ ਨਹਿਰ ਨੂੰ ਨੱਕਾ ਲਾਊਗਾ। ਤੇ ਉਹ ਕਹਿੰਦਾ ਫਿਰ ਕੋਈ ਗੱਲ ਨਹੀਂ। ਉਹਦੇ ਕਹਿਣ ਵਾਂਗੂ ਫਿਰ ਕਾਫੀ ਵਾਰ ਭਾਈ ਉਹ ਮੁੜਦਾ ਰਿਹਾ ਜਟਾਣਾ ਆ ਕੇ ਵੀ ਯਾਰ ਤੂੰ ਹਟ ਜਾ ਠੇਕੇਦਾਰਾ, ਹਟ ਜਾ। ਫਿਰ ਇੱਕ ਦਿਨ ਆਇਆ ਜਟਾਣਾ, ਉਹਨੇ ਬਸ ਥਾੜ ਥਾੜ ਹੀ ਕਰੀ ਆ ਸਾਰਿਆਂ ਤੇ ਉਹਦੇ ਕਹਿਣ ਵਾਂਗੂ ਉਦੋਂ ਤੋਂ ਨੱਕਾ ਹੀ ਬੰਦ ਹੋ ਗਿਆ। ਤੇ ਉਸ ਤੋਂ ਬਾਅਦ ਫਿਰ ਇਹਦਾ ਕਿਸੇ ਹੋਰ ਕੰਪਨੀ ਨੇ ਠੇਕਾ ਲੈ ਲਿਆ ਸੀ ਵੀ ਅਸੀਂ ਬਣਾਵਾਂਗੇ। ਤੇ ਉਸ ਤੋਂ ਬਾਅਦ ਉਹਨੇ ਆਫਿਸ 'ਚ ਜਟਾਣਾ ਸਾਹਿਬ ਨੇ ਫਿਰ ਉੱਥੇ ਉਹਦੇ ਨੇ ਦਫ਼ਤਰ ਵੜ ਕੇ ਅੰਦਰ, ਤੇ ਉਹਦਾ ਜਿਹੜਾ ਪੀਏ ਕਹਿ ਰਿਹਾ ਸੀ, ਕਹਿੰਦਾ ਉਹ ਮਿਲਦਾ ਨਹੀਂ ਕਿਸੇ ਨੂੰ ਜਟਾਣਾ, ਤੇ ਉਹਨੂੰ ਕਿਹਾ ਵੀ ਜਟਾਣਾ ਆਇਆ। ਤੇ ਸਿੱਧਾ ਜਟਾਣੇ ਨੇ ਅੰਦਰ ਵੜ ਕੇ ਪੀਏ ਦੇ ਸਾਹਮਣੇ, ਤੇ ਉਹ ਜਿਹੜੇ ਨੇ ਕੰਪਨੀ ਨੇ ਟੈਂਡਰ ਲਿਆ ਸੀ ਵੀ ਅਸੀਂ ਬਣਾਵਾਂਗੇ ਨਹਿਰ, ਤੇ ਉਹ ਵੀ ਚਾੜਦਾ ਸੀ ਗੱਡੀ। ਸੋ ਜਟਾਣਾ ਸਾਡਾ ਪੰਜਾਬ ਦੇ ਜੰਮੇ ਜਾਏ ਸੂਰਮੇ ਨੇ ਇਹ, ਬਹੁਤ ਘੱਟ ਬੰਦਿਆਂ ਨੂੰ ਪਤਾ ਉਹਦੇ ਬਾਰੇ। ਸੋ ਇਹੋ ਜਿਹੇ ਬੰਦਿਆਂ ਬਾਰੇ ਜਾਣਿਆ ਕਰੋ, ਕਿਉਂਕਿ ਇਹ ਚੀਜ਼ਾਂ ਇਤਿਹਾਸਕ ਨੇ ਆਪਣੀਆਂ, ਬਹੁਤ ਇੱਕ ਤਰ੍ਹਾਂ ਦੀ ਬੁਲੰਦੀ ਵਾਲੀਆਂ, ਉਹਦੇ ਨਾਲ ਹੌਸਲਾ ਪਾਉਣ ਵਾਲੀਆਂ ਚੀਜ਼ਾਂ ਨੇ। ਉਹਨਾਂ ਬਾਰੇ, ਸੂਰਮਿਆਂ ਬਾਰੇ ਜਦੋਂ ਤੁਸੀਂ ਪੜ੍ਹੋਗੇ ਨਾ ਪੁਰਾਣੀਆਂ ਕਿਤਾਬਾਂ, ਜੋਸ਼ ਆਉਂਦਾ ਬੰਦਿਆਂ 'ਚ, ਠੀਕ ਹੈ ਜੀ। ਹਾਂ, ਉਹ ਜੀਪ ਕੱਢੀ ਜਾਂਦੀ ਹੈ ਪਿੱਛੇ ਖੜ੍ਹੀ।
ਇੱਧਰ ਸਾਡੇ ਬਬਲਾ ਜੀ ਹੱਸ ਰਹੇ ਨੇ।
ਇਹਨੂੰ ਯਾਰ ਉਹ ਐਸ
ਅੱਜ ਦੇ ਸ਼ੋਅ ਦੀ ਲੋਕੇਸ਼ਨ, ਸੈਟਅਪ ਓਕੇ ਆ ਪੂਰਾ, ਚਿੱਲ ਮੂਡ। ਤੇ ਉਹ ਸਾਡੀ ਬੈਠਣ ਦੀ ਜਗ੍ਹਾ ਬਣ ਗਈ ਮਿੱਤਰੋ, ਸਾਰਾ ਦ੍ਰਿਸ਼ ਹੈ। ਲਓ ਜੀ, ਸਾਡੀ ਫਾਈਨਲ ਲੁੱਕ ਆ। ਹਜੇ ਪ੍ਰੋਪਰ ਮੈਂ ਰਹਿਣਾ, ਹਜੇ ਕਾਜਲ ਆਂਦੀ ਆ। ਜਲਦੀ ਜਲਦੀ ਪੱਗ ਬੰਨ੍ਹ ਕੇ ਤਿਆਰ ਹੋ ਗਈ ਆ, ਟਿੱਕਾ ਲੱਗ ਗਿਆ ਕਾਜਲ ਦੇ। ਉਹਦੇ ਬਾਅਦ ਸਾਡੀ ਮਹਿਕ ਮਾਡਲ ਤਿਆਰ ਹੋ ਰਹੀ ਹੈ। ਇਧਰ ਸਾਡੀ ਈਸ਼ਾ ਮਾਡਲ ਤਿਆਰ ਹੋ ਰਹੀ ਆ, ਇਧਰ ਸਾਡੀ ਪਾਇਲ ਮਾਡਲ ਤਿਆਰ ਹੋ ਰਹੀ ਆ। ਉਹ ਅੱਬੂ ਜੀ ਬੈਠੇ ਆ, ਉਹ ਫੋਨ ਤੇ ਲੱਗ ਰਹੇ ਨੇ।
ਨਾਤੀ ਹੋਈ ਲੱਗਦੀ ਆ।
ਹੁਣ ਨਹਾਤੀ
ਨਾਤੀ ਹੋਈ ਲੱਗਦੀ ਆ।
ਹੁਣ ਇਹ ਨਹਾਤੀ ਹੋਈ ਲੱਗਦੀ ਆ। ਤੇ ਉਧਰ ਸਾਡੀ ਟੀਮ ਆ, ਮੁੰਡੇ ਸਾਡੇ ਤਿਆਰ ਹੋ ਗਏ, ਓਕੇ ਆ ਜਮਾਂ, ਕੋਕੇ ਲਾ ਕੇ ਕੰਮ ਦਾ। ਜੁੜੇ ਰਹੋ। ਮਹਿਕ ਮਾਡਲ ਸਾਡੀ ਕਾਫੀ ਟਾਈਮ ਬਾਅਦ ਦੇਖਿਆ ਹੋਊਗਾ, ਕਿਉਂਕਿ ਦੂਜਾ ਪਿਛਲੇ ਸੀਜ਼ਨ ਦਾ ਪਹਿਲਾ ਸ਼ੋਅ ਆ ਨਾ ਆਪਣਾ। ਸੋ ਸ਼ੋਅ ਦਾ ਵੈਸੇ ਕੱਲ ਵੀ ਲੱਗਿਆ ਸੀ, ਇਹ ਦੂਸਰੇ ਬੈਨਰ ਤੇ ਗਏ ਹੋਏ ਸੀ ਦੂਸਰੇ ਸ਼ੋਅ ਤੇ, ਤੇ ਮੈਂ ਉੱਧਰ ਸੀ, ਠੀਕ ਹੈ ਜੀ। ਤੇ ਸਾਡੀ ਮਹਿਕ ਮਾਡਲ ਹੁਣ ਤੁਹਾਨੂੰ ਡੇਲੀ ਮਿਲਿਆ ਕਰੂ ਸਾਡੇ ਨਾਲ। ਇਹ ਸਾਡੀ ਈਸ਼ਾ ਮਾਡਲ।
ਆਮ ਤੋਂ ਖਾਸ ਬਣਾਤਾ ਤੁਹਾਡੀ ਆਪਣੀ ਬਲਾਸਟਰ ਜੋੜੀ, ਤੁਹਾਡੀ ਆਪਣੀ ਬਣਾਈ ਬਲਾਸਟਰ ਜੋੜੀ ਟੀਮ ਅੱਜ ਤੁਹਾਡੀ ਸੇਵਾ ਚ ਹਾਜ਼ਰ ਆ। ਹੋਰ ਵੀ ਬਹੁਤ ਸੋਹਣੇ ਸੋਹਣੇ ਅਦਾਕਾਰ, ਕਲਾਕਾਰ।
ਅੱਬੂ ਮਾਡਲ, ਅੱਬੂ ਮਾਡਲ। ਗੈਟਅਪ ਰੈਡੀ ਆ ਮਿੱਤਰੋ। ਇਧਰ ਮੁੰਡੇ ਸਾਡੇ ਦੇਖ ਮੁੱਛਾਂ ਤੇ ਮਾਰਦੇ ਆ ਹੱਥ, ਕਾਫੀਆਂ ਕੂਫੀਆਂ ਪੀਂਦੇ ਨੇ, ਤਿਆਰ ਨੇ ਵਾਲੇ ਤੇ ਆਉਂਦੇ ਆ ਗੋਲੀ ਮਾਰਦੇ ਤੇ। ਜੱਜ ਰਿਹਾ ਮੁੰਡੇ ਪੂਰੇ ਓਕੇ।
ਸਰਵਣ ਵਾਂਗ ਤੇ ਅਦਾਕਾਰ ਹੋਵੇ, ਹੋਵੇ ਸੂਰਮਾ ਕੌਮ ਦਾ।
ਲਓ ਜੀ ਮਿੱਤਰੋ, ਗਰਮੀ ਬਹੁਤ ਆ, ਮੁੰਡੇ ਆਪਣੀਆਂ ਸ਼ਕਲਾਂ ਦਿਖਾ ਰਹੇ ਨੇ। ਇੱਧਰੋਂ ਆ ਗਿਆ ਸਾਡਾ ਲਵਲੀ ਤੇ ਇਹ ਵੀ ਕਹਿੰਦਾ ਵੀ ਗਰਮੀ ਨਾਲ ਭਿੱਜਿਆ ਪਿਆ, ਉੱਧਰੋਂ ਮੈਂ ਭਿੱਜਿਆ ਪਿਆ ਤੇ ਕਾਜਲ ਪਿੱਛੇ ਹੱਸ ਰਹੀ ਆ। ਇੱਧਰੋਂ ਮੁੱਛਾਂ ਤੇ ਮੁੰਡਾ ਮਾਰ ਰਿਹਾ ਹੱਥ ਤੇ ਉੱਧਰੋਂ ਇੱਕ ਸਾਡਾ ਜਵਾਨ, ਦੋ ਆ ਗਏ ਸਾਡੇ ਪਿੱਛੋਂ ਜਵਾਨ ਦੇ। ਇਹ ਕਹਿੰਦੇ ਵੀ ਹੱਸਦਿਆਂ ਦੇ ਘਰ ਵੱਸਦੇ ਆ ਮਿੱਤਰੋ, ਹੱਸਦੇ ਰਹਿੰਦੇ ਹਾਂ ਅਸੀਂ, ਇਕੱਠੇ ਰਹਿੰਦੇ ਹਾਂ ਕਹਿੰਦਾ। ਉਹ ਆ ਗਿਆ ਆਪਣਾ ਪਿੱਛੇ ਮੁੰਡਾ, ਇੱਧਰੋਂ ਆਹ ਇੱਕ ਮੁੰਡਾ ਆ ਗਿਆ ਆਪਣਾ, ਇਹ ਹੁਣ ਮੁੱਛਾਂ ਤੇ ਮਾਰੂ ਹੱਥ, ਕਹਿੰਦਾ ਮੇਰੀਆਂ ਮੁੱਛਾਂ ਬਹੁਤ ਵੱਡੀਆਂ ਨੇ। ਉਦੋਂ ਬਾਅਦ ਹੁਣ ਇਹ ਨੱਚ ਕੇ ਦਿਖਾਉਣਗੇ, ਕਹਿਣਗੇ ਛ ਛ ਛ ਛ, ਪੰਮੀ ਬਾਈ ਵਾਲੀ ਸ਼ੀਸ਼ੀ ਕਰ ਰਹੇ ਨੇ ਮੁੰਡੇ। ਉੱਧਰੋਂ ਕਾਜਲ ਪਾ ਰਹੀ ਹੈ ਸ਼ੀਸ਼ੀ ਤੇ ਇੱਧਰੋਂ ਮੈਂ ਕਹਿ ਰਿਹਾ ਚਲੋ ਚਲੋ ਚਲੋ, ਇਹ ਝੂਮਰ ਪਾਉਣਗੇ ਹੁਣ ਮੁੰਡੇ, ਠਾ ਇਹ ਠਾ। ਉਹ ਪਿਛਲਾ ਸੋਚ ਰਿਹਾ ਵੀ ਮੈਂ ਕੀ ਕਰਾਂ, ਉਹ ਉਹਦੇ ਕਹਿਣ ਨੂੰ ਮੁੜਕਾ ਸਾਫ਼ ਕਰਨ ਲੱਗਿਆ ਹੋਇਆ ਤੌਲੀਏ ਨਾਲ, ਕਿਉਂਕਿ ਮਿੱਤਰੋ ਗਰਮੀ ਬਹੁਤ ਸੀ। ਇਹ ਫੇਰ ਵੀ ਨਹੀਂ ਹਟਦੇ, ਕਹਿੰਦੇ ਅਸੀਂ ਨੱਚ ਕੇ ਦਿਖਾਵਾਂਗੇ, ਅਸੀਂ ਬਾਹਲੇ ਸੋਹਣੇ ਆ। ਦੇਖ ਪਿਛਲਾ ਵਿਚਾਲੜਾ ਦੇਖ ਗੋਰਾ ਜਿਹਾ, ਤੇ ਇੱਧਰੋਂ ਕਾਜਲ ਕਹਿੰਦੀ ਮੈਂ ਗੋਰੀ ਤੇ ਤੂੰ ਕਾਲਾ। ਮੈਂ ਕਿਹਾ ਜੀ ਠੀਕ ਹੈ ਜੀ, ਰੰਗ ਤਾਂ ਦੋ ਹੀ ਹੁੰਦੇ ਨੇ, ਇੱਕ ਕਾਲਾ ਤੇ ਗੋਰਾ। ਫੇਰ ਵੀ ਕਾਜਲ ਛੇੜ ਰਹੀ ਹੈ, ਦੇਖ ਕਹਿੰਦੀ ਮੈਂ ਕਿੰਨੀ ਸੋਹਣੀ ਤੇ ਉੱਧਰੋਂ ਮੈਂ ਕਿੰਨਾ ਕਾਲਾ ਤੂੰ ਵੇ।
ਐਂ ਕਹਿੰਦੀ ਆ ਕਾਜਲ। ਦੇਖੋ ਦੇਖੋ, ਕਾਜਲ ਆਪਦਾ ਇੱਕ ਟਿੱਕਾ ਉਹਦੇ ਕੋਲੋਂ ਕੰਨ ਵਾਲਾ ਨਾ, ਉਹ ਏਅਰ ਰਿੰਗਸ ਕਹਿੰਦੇ ਹੁੰਦੇ ਆ ਉਹਨੂੰ, ਉਹ ਭੁੱਲੀ ਬੈਠੀ ਆ। ਐਂ ਸਟੇਜ 'ਤੇ ਵਗ ਜਾਂਦੀ ਆ, ਇਹਦਾ ਧਿਆਨ ਕਿਤੇ ਹੋਰ ਹੁੰਦਾ, ਕਰਦੀ ਕੁਛ ਹੋਰ ਆ। ਹੁਣ ਕਹਿੰਦੀ ਮੈਂ ਜਹਾਜ਼ 'ਤੇ ਵੀ ਜਾਣਾ ਛੇਤੀ। ਅਤੇ ਕਾਜਲ ਜਹਾਜ਼ ਦੀਆਂ ਕਹਿੰਦੀ ਸੋਹਣੀ ਲੱਗਦੀ ਆ ਮੈਂ, ਦੇਖ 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 ਕਹਿੰਦੀ ਜੋੜੀ ਸੋਹਣੀ ਲੱਗਦੀ ਆ ਆਪਣੀ। ਮੈਂ ਪਿੱਛੋਂ ਗਰਮੀ ਗਰਮੀ ਸਾਹੋ ਸਾਹੀ ਹੋ ਰਿਹਾ, ਮੈਂ ਆਪਣੇ ਚਿਹਰੇ 'ਤੇ ਡੁਪਲੀਕੇਟ ਸਮਾਈਲ ਰੱਖਣਾ। ਇੱਧਰੋਂ ਕਾਜਲ ਖੇਡ ਰਹੀ ਆ, ਦੇਖ ਇਹ ਕਰ ਰਹੀ ਆ ਬਾਬਿਆਂ ਵਾਲਾ ਰੂਪ। ਅਤੇ ਦੇਖ ਦੇਖ ਜੁੰਡੇ ਖੋਲ੍ਹੇ ਹੋਏ ਨੇ ਇਹਨੇ। ਲਾਸਟ ਸਾਡੇ ਕੁਝ ਪਲ ਨੇ ਇਹ ਸ਼ੋਅ ਦੇ ਅਤੇ ਜਿਹੜੇ ਅਸੀਂ ਇੰਜੋਏ ਕਰਦੇ ਹਾਂ। ਸੋ ਆਦੇ ਕਾਜਲ ਉਹਦੇ ਨੂੰ ਉਹ ਦੇ ਰਹੀ ਆ ਆਸ਼ੀਰਵਾਦ, ਕਹਿੰਦੀ ਸਾਰਿਆਂ ਨੂੰ ਈਸ਼ਾ ਭੈਣ।
ਸ਼ੋਅ ਤੋਂ ਬਾਅਦ ਉਹਦੇ ਕਹਿਣ ਨੂੰ ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ।
ਚਾਹ ਇਸ ਵੇਲੇ ਪੀਣੀ ਆ ਹੁਣ।
ਇਹਨਾਂ ਨੇ ਕੌਲਾ ਰੱਖ ਲਿਆ ਹੁਣ ਬਲਾਸਟਰ ਜੋੜੀ ਵਾਲਿਆਂ ਦੇ ਆ ਕੇ। ਹੈਂ ਬਾਬਲੇ, ਤੂੰ ਤਾਂ ਤੇਰਾ ਤਾਂ ਲਵੇ ਆ ਪਿੰਡ ਯਾਰ।
ਨਾ ਨਾ, ਇਸ ਤਾਂ ਬਈ ਅੱਜ ਉਰੀ ਰਹਾਂਗੇ।
ਹੈਂ?
ਅਸੀਂ ਤਾਂ ਜ਼ਰੂਰੀ ਰਹਾਂਗੇ।
ਐ ਨਾ ਕਰੋ ਯਾਰ।
ਲਿਆਓ ਸਮਾਨ ਲਿਆਓ ਜਿਹੜਾ ਬਣਾਉਣੇ ਹੋ ਤੁਸੀਂ, ਪਹਿਲਾਂ ਚੈੱਕ ਕਰੀਏ ਅੱਜ ਅਸੀਂ। ਉਹ ਸਰਪੰਚ ਐਡ ਕਰੀ ਜਾਂਦਾ ਯਾਰ, ਤੇਰੀ ਸਰਪੰਚ ਨੂੰ ਕਹਿ ਵੀ ਆ ਅੱਜ।
ਜੱਗੀ ਸਰਪੰਚ ਨੂੰ। ਲਾਲਾ ਜੀ ਆਓ ਜੀ ਤੁਸੀਂ ਦੁਬਾਰੇ। ਹਾਂ, ਲਾਲਾ ਜੀ ਆਉਣਗੇ, ਜਲਦੀ ਆਉਣਗੇ। ਲੈ ਵੀ ਲੁੰਗ ਲਾਣਾ ਸਾਰਾ।
ਨਾਲ ਪੁਸ਼ਪਾ ਨੂੰ ਵੀ ਲੈ ਆਓ, ਪੁਸ਼ਪਾ ਨੂੰ ਵੀ ਨਾਲ ਲੈ ਆਇਓ ਜੀ।
ਜਾਂ ਪੁਸ਼ਪਾ ਨੂੰ ਵੀ। ਲੁੱਗ ਲਾਣਾ ਪਹੁੰਚ ਗਿਆ ਆ ਕੇ।